ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਰਣਜੀਤ ਸਿੰਘ, RANJEET CROP SCIENCE seed factory ਤੋਂ। ਕਿਸਾਨ ਵੀਰੋ, ਜਿਵੇਂ ਕਿ ਤੁਹਾਡੇ ਕਿਸਾਨਾਂ ਦਾ ਬਹੁਤ ਪਿਆਰ ਮਿਲ ਰਿਹਾ, ਮੇਰੇ ਕੋਲ ਫੋਨ ਬਹੁਤ ਆ ਰਹੇ ਨੇ ਔਰ ਮੈਂ ਫੋਨ ਇੰਨੇ ਫੋਨ ਨਹੀਂ ਸੁਣ ਪਾ ਰਿਹਾ, ਤੇ ਕਿਸਾਨ ਵੀਰ ਮੈਸੇਜ ਕਰਦੇ ਕਿ ਤੁਸੀਂ ਸਾਡਾ ਫੋਨ ਨਹੀਂ ਚੱਕ ਰਹੇ ਤੇ ਅਸੀਂ ਬੀਜ ਲੈਣ ਆ ਜਾਈਏ, ਸਾਨੂੰ ਬੀਜ ਮਿਲ ਜਾਏਗਾ? ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਦਾ ਕਿ ਐਚ ਡੀ ਤੇਤੀ ਛਿਆਸੀ, ਐਚ ਡੀ ਤੇਤੀ ਪਚਾਸੀ, ਡੀ ਬੀ ਡਬਲਿਊ ਇੱਕ ਸੌ ਸਤਾਸੀ, ਡੀ ਬੀ ਡਬਲਿਊ ਤਿੰਨ ਸੌ ਤਿੰਨ, ਡੀ ਬੀ ਡਬਲਿਊ ਤਿੰਨ ਸੌ ਸਤਾਈ ਔਰ ਜਿਹੜੀਆਂ ਇਹ ਵੈਰਾਈਟੀਆਂ ਨੇ ਤਿੰਨ ਸੌ ਇਕਹੱਤਰ, ਡੀ ਬੀ ਡਬਲਿਊ ਤਿੰਨ ਸੌ ਬਹੱਤਰ, ਇਹ ਵੈਰਾਈਟੀਆਂ ਆਪਣੇ ਕੋਲ ਇਸ ਟਾਈਮ ਬਿਲਕੁਲ ਤਿਆਰ ਨੇ। ਤੁਸੀਂ ਆ ਕੇ ਇਹਨਾਂ ਦਾ ਸੀਡ ਲੈ ਸਕਦੇ ਹੋ। ਪਿੰਡ ਤੁਸੀਂ ਨੋਟ ਕਰ ਲਓ ਜੀ, ਪਿੰਡ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਰਤੀਏ ਤੋਂ ਰਤਨਗੜ੍ਹ, ਰਤਨਗੜ੍ਹ ਤੋਂ ਜਿਹੜਾ ਪਿਲਸੀਆਂ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਨੰਗਲ ਟਾਹਣੀ ਪਿੰਡ ਹੈ। ਤੇ ਕਿਸਾਨ ਵੀਰੋ, ਮੈਂ ਇੱਥੇ ਦੱਸਣਾ ਹੋਰ ਚਾਹਾਂਗਾ ਤੁਹਾਨੂੰ ਕਿ ਜਿੱਦਾਂ ਕਿ ਕਿਸਾਨ ਵੀਰ ਫੋਨ ਕਰਦੇ ਨੇ, ਕਈ ਵਾਰ ਰਾਤ ਨੂੰ ਫੋਨ ਕਰਦੇ ਨੇ, ਤੁਸੀਂ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਫੋਨ ਕਰ ਸਕਦੇ ਹੋ। ਰਾਤ ਨੂੰ ਅਸੀਂ ਫੋਨ ਨਹੀਂ ਚੱਕਦੇ ਹੁੰਦੇ ਔਰ ਦਿਨੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰੋ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਫੋਨ ਚੱਕ ਸਕੀਏ, ਲੇਕਿਨ ਸਾਡੇ ਕੋਲ ਫੋਨ ਜ਼ਿਆਦਾ ਆਉਣ ਕਾਰਨ ਅਸੀਂ ਫੋਨ ਇੰਨੇ ਨਹੀਂ ਚੱਕ ਸਕਦੇ। ਤਾਂ ਹੱਥ ਜੋੜ ਕੇ ਉਹਨਾਂ ਕਿਸਾਨ ਵੀਰਾਂ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਦੇ ਫੋਨ ਅਸੀਂ ਨਹੀਂ ਚੱਕ ਸਕਦੇ, ਉਹ ਕਿਸਾਨ ਵੀਰ ਗੁੱਸਾ ਨਾ ਹੋਣ ਕਿ ਹੁੰਦਾ ਬੰਦੇ ਨੂੰ ਮਹਿਸੂਸ ਵੀ ਨੰਬਰ ਇਹਨਾਂ ਨੇ ਦੇਤੇ, ਉਹ ਨੰਬਰ ਦੇਣ ਤੋਂ ਬਾਅਦ ਜਿਹੜਾ ਕਿ ਫੋਨ ਨਹੀਂ ਚੱਕ ਰਹੇ। ਤਾਂ ਕਿਸਾਨ ਵੀਰੋ, ਤੁਸੀਂ ਬੀਜ ਲੈਣ ਜਿਹੜੇ ਮੈਂ ਬੋਲਿਆ, ਇਹ ਬੀਜ ਸਾਡੇ ਕੋਲ ਇਸ ਟਾਈਮ ਬਿਲਕੁਲ ਤਿਆਰ ਨੇ। ਔਰ ਸਕਰੀਨ ਦੇ ਉੱਪਰ ਜਿਹੜੇ ਦੇਖੋ ਜੀ, ਥੱਲੇ ਨੀਲੀ ਪੱਟੀ ਦੇ ਵਿੱਚ ਤੁਹਾਨੂੰ ਨੰਬਰ ਦਿਖਾਈ ਦੇ ਰਹੇ ਨੇ, ਇਸ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਨੇ, ਇਹ ਵੈਰਾਈਟੀਆਂ ਆਪਣੇ ਕੋਲ ਉਪਲਬਧ ਨੇ। ਔਰ ਇਸ ਤੋਂ ਬਾਅਦ ਜਿਹੜਾ ਸਕਰੀਨ ਦੇ ਉੱਪਰ ਚੁਰਾਨਵੇਂ ਛੇ ਸੌ ਸੱਠ ਸੱਠ ਦੋ ਸੌ ਇਕਾਨਵੇਂ ਵਾਲਾ ਨੰਬਰ ਹੈ, ਇਸ ਤੇ ਤੁਸੀਂ ਲੋਕੇਸ਼ਨ ਵੀ ਲੈ ਸਕਦੇ ਹੋ। ਤੁਸੀਂ ਐਂ ਲਿਖ ਦੋਗੇ ਸਾਨੂੰ ਕਿ WhatsApp ਤੇ ਲੋਕੇਸ਼ਨ ਸੈਂਡ ਕਰੋ, ਅਸੀਂ ਲੋਕੇਸ਼ਨ ਸੈਂਡ ਕਰ ਦਾਂਗੇ। ਬਾਕੀ ਸੱਤਰ ਅੱਠ ਸੌ ਬਾਈ ਪਚੱਤਰ ਅੱਠ ਸੌ ਤਰਤਾਲੀ ਹੈ, ਇਸ ਤੇ ਤੁਸੀਂ ਫੋਨ ਕਰ ਸਕਦੇ। ਲੋਕੇਸ਼ਨ ਜਿਹੜੀ ਹੈ ਕਿ ਉਹ ਤੁਸੀਂ ਚੁਰਾਨਵੇਂ ਛੇ ਸੌ ਸੱਠ ਸੱਠ ਦੋ ਸੌ ਇਕਾਨਵੇਂ ਤੇ ਹੀ ਲੈ ਸਕਦੇ ਹੋ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।